ਇਹ ਪੰਜਾਬ ਹੈ ਪੰਜਾਬ ਦੇ ਵਿੱਚ ਹਰ ਕੋਈ ਆ ਕੇ ਆਵਾਜ਼ ਵਸ ਸਕਦਾ ਤੁਸੀਂ ਵੀ ਬਸ ਸਕਦੇ ਹੋ ਪਰ ਆਪ ਦੀ ਕਰਤੂਤ ਦੇ ਨਾਲ ਜੇ ਤੁਸੀਂ ਕਹੋ ਨਾ ਵੀ ਇੱਥੇ ਗੁੰਡਾਗਰਦੀ ਦਿਖਾਉਣੀ ਬਦਮਾਸ਼ੀ ਦਿਖਾਉਣੀ ਉਹ ਨਾ ਤਾਂ ਇੱਥੇ ਚੱਲਣ ਦਿੱਤੀ ਹੈ ਸਾਡੇ ਲੋਕਾਂ ਦਾ ਨਾ ਅਸੀਂ ਚੱਲਣ ਦਵਾਂਗੇ ਕੰਮ ਕਰੋ ਜੀ ਸੱਦ ਕੇ ਕਰੋ ਮੇਰੇ ਵੱਲੋਂ ਤੂੰ ਰੇੜੀ ਇੱਕ ਛੱਡ ਕੇ ਦਾਸ ਲਾ ਲੈ ਸਾਨੂੰ ਕੋਈ ਦਿੱਕਤ ਨਹੀਂ ਪਰ ਜੇ ਤੁਸੀਂ ਕਹੋ ਨਾ ਵੀ ਪੰਜਾਬੀ ਬੰਦੇ ਦੀ ਰੇੜੀ ਦੇ ਮੂਹਰੇ ਆ ਕੇ ਤੁਸੀਂ ਗੁੰਡਾਗਰਦੀ ਦਿਖਾਉਂਗੇ ਆਪ ਦਾ ਸਮਾਨ ਰੱਖ ਦੋਗੇ ਤੇ ਉਹਨੂੰ ਕਹੋਗੇ ਵੀ ਤੂੰ ਦਸਤਾਰ ਲਾ ਕੇ ਆ ਜੀ ਬੱਚਤਾਲਾ ਮੈਂ ਕਹਿੰਦਾ ਖੜਾ ਆ ਜਾ ਲਾ ਦਸਤਾਰ ਨੂੰ ਦਸਤਾਰ ਲਾਉਣ ਵਾਲਿਆਂ ਦੇ ਠੀਕ ਹੈ ਮੈਂ ਇੱਥੇ ਥੋੜੇ ਨਾ ਦਿਮਾਗ 'ਚ ਗੱਲ ਪਾ ਕੇ ਰੱਖੀ ਗਾਂ ਲਈ ਇਹ ਕੱਲਾ ਨਹੀਂ ਹੋਰ ਵੀ ਕੋਈ ਪੰਜਾਬੀ ਕੰਮ ਕਰ ਰਿਹਾ ਕਿਸੇ ਨਾਲ ਖੈਂਬੜਨ ਦੀ ਲੋੜ ਨਹੀਂ ਜੇ ਤੂੰ ਕਹਵੇਂ ਨਹੀਂ ਪੰਜਾਬੀਆਂ ਦੇ ਤੁਸੀਂ ਪ੍ਰਵਾਸੀ ਚੜ੍ਹਾਈ ਕਰੋਗੇ ਲੋਕ ਬਹੁਤ ਆਕੇ ਪਏ ਸਾਨੂੰ ਤੁਹਾਡੇ ਕੰਮ ਨਾਲ ਕੋਈ ਦਿੱਕਤ ਨਹੀਂ ਹੈ ਤੁਸੀਂ ਕੰਮ ਜਿੰਨਾ ਮਰਜ਼ੀ ਕਰੋ ਆਪਦੀ ਕਮਾਈ ਕਰੋ ਤੁਹਾਡੇ ਤੁਸੀਂ ਆਪਦੇ ਕਰਮਖਾਨੇ ਇਹਨਾਂ ਨੇ ਆਪਦੇ ਕਰਮਖਾਨੇ ਠੀਕ ਹੈ ਬਦਮਾਸ਼ੀ ਨਹੀਂ ਇੱਥੇ ਕਰਨੀ ਇਹ ਗੱਲ ਮੇਰੀ ਵੀਰ ਮੇਰਾ ਪੱਲੇ ਬੰਨ ਕੇ ਰੱਖੀ ਪਹਿਲੀ ਤੇ ਆਖਰੀ ਵਾਰੀ ਕਹਿ ਕੇ ਚੱਲੇ ਆ ਉਹ ਵੀ ਬਾਈ ਹੋਣੀ ਵਿੱਚ ਪਏ ਨੇ ਮੈਨੂੰ ਪਰਸੋਂ ਤੈਨੂੰ ਮੈਂ ਆਰਾ ਫੋਨ ਕੱਢ ਕੇ ਦੇਖ 004 ਵਾਲੇ ਨੰਬਰ ਤੇ ਮੈਨੂੰ 4 ਦਿਨ ਹੋ ਗਏ ਤੈਨੂੰ ਕਿੰਨੇ ਫੋਨ ਲਾਇਆ ਮੈਂ ਤੂੰ ਫੋਨ ਹੀ ਸਾਡਾ ਚੱਕਿਆ ਹੈਗਾ ਲਾਉਣੀ ਚੱਕਿਆ ਅੱਜ ਤਾਂ ਇਹ ਧਾਰ ਕੇ ਬੈਠੇ ਵੀ ਜੇ ਤੂੰ ਸਾਨੂੰ ਮਿਲ ਕੇ ਨਹੀਂ ਛੱਲਣਾ ਬਹੁਤ ਹੈਂ ਡਰ ਗਿਆ ਡਰ ਗਿਆ ਜੇ ਡਰ ਗਿਆ ਭਾਈ ਜੀ ਬੋਲਣ ਲੱਗੇ ਨਹੀਂ ਬੰਦੇ ਦੀ ਜਵਾਨ ਦੇ ਵਿੱਚ ਆਉਂਦਾ ਵੀ ਬਾਅਦ ਵਿੱਚ ਕਰਣੀ ਆ ਮੈਂ ਤੈਨੂੰ ਤਾਂ ਹੀ ਕਹ ਰਿਹਾ ਜੇ ਜੀਬ 'ਚ ਹੱਡੀ ਨਹੀਂ ਹੁੰਦੀ ਹੱਡੀਆਂ ਤੜਾਹਂਦੀ ਐ ਇਹ ਖਾਲਸਾ ਜੀ ਇਹ ਤਾਂ ਅੱਧੀ ਦੀ ਬਹੁਤ ਵੱਡੀ ਗਲਤੀ ਐ ਇਹ ਗਲਤੀ ਮਾਫੀ ਲੱਗਤ ਹੈ ਨਹੀਂ ਮੈਂ ਸਿੱਧੀ ਗੱਲ ਕਹਿੰਦਾ। ਨਾ ਅਸੀਂ ਤਾਂ ਜੇ ਸੱਚੀ ਇਹ ਥਿੰਗ ਸਾਡੇ ਨਿਮਰਤਾ ਵਾਲੇ ਨੇ। ਕਿ ਹਜੇ ਫੇਰ ਚਲੋ ਲੜਾਈ ਝਗੜੇ ਵਿਸ਼ਵਾਸ ਨਹੀਂ ਰੱਖਦੇ ਹੈਗੇ ਪਰ ਸਾਡਾ ਤਾਂ ਸ਼ੁਰੂ ਤੋਂ ਛੱਤਰ ਕਾਇਮ ਹੀ ਰਿਹਾ। ਸਾਡੇ ਤਾਂ ਜਿਹੜਾ ਅੜਿਆ ਨਾਲ ਹੀ ਝਾੜਦੀਦਾ ਹੀ ਪੱਤੇਆਂ ਵਾਂਗ। ਬਈ ਹੁਣ ਇੱਕ ਗੱਲ ਬਸ ਇਹ ਖਾਨੇ 'ਚ ਰੱਖੀ ਵੀ ਹੈ ਸਾਡਾ ਭਰਾ ਏ ਇਹਦੇ ਮਗਰ ਅਸੀਂ ਖੜੇ ਹੁਣ। ਸਾਰਿਆਂ ਨੂੰ ਡਾਂਗ ਫੇਰ ਫੇਰ ਕੇ ਭਜਾਵਾਂਗੇ। ਆਹ ਰੇੜੀ ਆ ਧਿਆਨ 'ਚ ਰੱਖਣੀ ਸਾਡੀ ਰੇੜੀ ਹੈ। ਸਾਡਾ ਕੰਮ ਹੈ ਆਪ ਦਾ ਨਾਲੇ ਇੱਕ ਘੱਪੇਣਾ ਦਾ ਸਭ ਤੋਂ ਬੋਲਣ ਦਾ ਮਤਲਬ। ਇਹਦਾ ਇੱਕ ਗੁੱਡੀ ਸਾਡੀ ਆਪ ਦੀ ਭ ਆਦੇ ਕੋਈ ਸੋਚੋ ਨਾ ਕੋਈ ਮਾੜੀ ਨਜ਼ਰ ਵਾਲੀ ਨਹੀਂ ਲੰਘੋ ਵੀ ਕਿਸੇ ਰਾਤ ਨੂੰ ਜਾਂਦੇ ਘੇਰ ਲਾਂਗੇ ਤਾਂ ਮੁੜ ਕੇ ਮੈਂ ਤੁਹਾਨੂੰ ਦੱਸਾਂ ਇਹ ਤਾਂ ਬਗਲ ਨਹੀਂ ਹੋਣੀ ਹੈਗੀ ਤੁਹਾਡੇ ਨਹੀਂ ਮੈਨੂੰ ਪਤਾ ਹੈਗਾ ਮੈਂ ਤੁਹਾਨੂੰ ਇੱਕ ਗੱਲ ਦੱਸਾਂ ਸਾਡੇ ਅਣਖ ਪਿੱਛੇ ਬੰਦਾ ਮਾਰ ਦਿੰਦੇ ਇੱਥੇ ਮੈਂਟ ਲਾਉਂਦੇ ਇੱਥੇ ਬੰਦਾ ਮਾਰਨ ਲੱਗੇ ਹੋਰ ਬੰਦਾ ਆਪਦੇ ਤੇ ਆਈ ਨਾ ਸਾਰਾ ਕੁਝ ਝੱਲ ਜਾਂਦਾ ਜਿੱਥੇ ਗੱਲ ਇੱਥੇ ਕੁੜੀਆਂ ਤੇ ਸਾਡੀਆਂ ਭੈਣਾਂ ਤੇ ਆ ਜਾਂਦੀ ਨਾ ਉਥੇ ਮੈਂਟ ਲਾਉਂਦੇ ਮਾਰਨ ਲੱਗੇ ਉਹ ਤਾਂ ਜਿਹੜਾ ਮਰਜ਼ੀ ਵਿੱਚ ਆ ਜਾ ਫਿਰ ਬੱਸ ਬੰਨ ਭੈਣ ਉਹਨੇ ਕਿਹਾ ਭਾਈ ਤੂੰ ਦੰਨ ਨਾ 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 ਗਲਤੀ ਉਹਨੇ ਕਿਹਾ ਭਾਈ ਮੈਂ ਤੈਨੂੰ ਮਾਫੀ ਗਲਤੀ